ਤੁਹਾਡਾ ਸਾਹਿਬ ਇਹਨਾਂ ਨੂੰ ਇਹ ਮੁਆਫ ਚਾਹੀਦਾ ਵੀ ਆਹ ਇਹ ਥੋੜਾ ਸਵਿਟ੍ਰਿਕ ਜਿਹਾ ਕਰ ਲੋ ਨਾ ਇਹਨੂੰ ਟਿਊਨ ਇੱਕ ਇੱਕ ਕੁਰਸੀ ਹੋ ਕਿਉਂਕਿ ਸਾਡਾ ਉੱਥੇ ਹੈਗਾ ਪੁਲਿਸ ਲਾਈਨ ਹੈਗਾ ਉਹ ਭਾਜੀ ਉਹਨਾਂ ਨੂੰ ਇੱਧਰ ਕਢਾ ਲਓ ਤੁਸੀਂ ਅੰਦਰ ਆ ਜਾਓ ਹੱਥ ਰੱਖ ਆਪਾਂ ਮੰਨ ਲੈਂਦੇ ਆਪਣਾ ਜਸਵਿੰਦਰ ਜੀ ਨੂੰ ਇੱਕ ਜਣਾ ਦੋ ਦੋ ਕਿੱਧਰ ਆ ਜਾਓ ਦੋ ਇੱਧਰ ਆ ਜਾਓ ਜਸਵਿੰਦਰ ਚਲੋ ਹੋਗੇ ਸਾਡੇ ਤੁਸੀਂ ਤੁਸੀਂ ਆ ਜਾਓ ਨਾ ਇੱਧਰ ਤੁਸੀਂ ਬੈਠ ਜਾਓ ਬਿਲਕੁਲ ਹੋਗੇ ਸਾਡੇ ਦੋਕ ਖੜ੍ਹ ਜਾਓ ਇੱਥੇ ਨਾ ਬੰਦਿਆਂ ਨੂੰ ਅੱਗੇ ਕਰ ਥੋੜਾ ਥੋੜਾ ਇੱਥੇ ਦੋ ਕਿ ਜਣੇ ਖੜ੍ਹ ਜਾਓ ਇੰਨੇ ਨਾ ਖੜੋ ਜਾਂ ਦੋ ਕਿ ਜਣੇ ਇੱਧਰ ਆ ਜਾਓ ਜੀ ਸਮਾਨ ਨੂੰ ਚੁੱਕ ਲੋਈ ਦੂਜੀ ਟੀਮ ਆਪਣਾ ਆਪਣਾ ਸਮਾਨ ਚੁੱਕ ਲਓ ਅ ਸਭ ਤੋਂ ਪਹਿਲਾਂ ਦਾ ਅੱਜ ਦੀ ਇਸ ਪ੍ਰੈਸ ਕਾਨਫਰੰਸ 'ਚ ਤੁਹਾਡਾ ਇੱਥੇ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਐਸਐਸਪੀ ਦਫਤਰ ਕੋਲ ਜਿੰਦੇ ਬਹੁਤ-ਬਹੁਤ ਸਵਾਗਤ ਨਿਗਾ ਸਵਾਗਤ ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੀ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ ਕਰੀਬਨ 4 ਕਿਲੋ ਹੈਰੋਇਨ ਅ 3 9 9 एमएम ग्लॉक पिस्तल एक 32 बोर पिस्तल ਅਤੇ 8 ਜਿਹੜੇ ਦੋਸ਼ੀ ਕਾਬੂ ਕੀਤੇ ਗਏ ਨੇ ਇਹਨਾਂ ਦੇ ਰਿਗਾਰਡਿੰਗ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਸਭ ਤੋਂ ਪਹਿਲੇ ਕੇਸ ਦੇ ਵਿੱਚ ਰਿਸ਼ਪਾਲ ਸਿੰਘ ਪੁੱਤਰ ਤਲੋਕ ਸਿੰਘ ਜੋ ਕਿ ਕੋਟ ਖਾਲਸੇ ਦਾ ਵਸਨੀਕ ਹੈ ਇਸ ਦੇ ਨਾਲ ਇਸ ਦਾ ਸਾਥੀ ਰਾਜਵਿੰਦਰ ਸਿੰਘ ਪੁੱਤਰ ਸੁਖਵਿੰਦਰ ਸਿੰਘ ਇਹ ਵੀ ਕੋਟ ਖਾਲਸੇ ਦਾ ਰਹਿਸ਼ੀ ਹੈ ਇਹਨਾਂ ਨੂੰ 470 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ ਇਸ ਸੰਬੰਧੀ ਜਿਹੜਾ ਮੁਕੱਦਮਾ ਹੈ ਉਹ ڪرਿੰਡਾ ਥਾਣੇ ਦਰਜ ਕੀਤਾ ਗਿਆ ਹੈ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਉਹ ਖੰਗਾਲੇ ਜਾ ਰਹੇ ਨੇ ਤੇ ਜਲਦੀ ਜਿਹੜੀ ਹੈ ਹੋਰ ਇਹਨਾਂ ਤੋਂ ਨਵੇਂ ਖੁਲਾਸੇ ਹੋਣ ਦੀ ਵੀ ਉਮੀਦ ਹੈ ਇਸ ਤੋਂ ਇਲਾਵਾ ਜਿਹੜਾ ਦੂਜਾ ਇੱਕ ਮੁਕੱਦਮਾ ਹੈ ਉਹ ਦਰਜ ਕੀਤਾ ਗਿਆ ਹੈ ਸ਼ਗਨਪ੍ਰੀਤ ਸਿੰਘ ਪੁੱਤਰ ਬਿਹੰਤ ਸਿੰਘ ਜੋ ਕਿ ਹਰਦੋ ਰਤਨ ਦਾ ਰਹਿਣ ਵਾਲਾ ਹੈ ਇਸ ਦੇ ਕੋਲ 2 9mm ਦੇ ਗਲੌਕ ਪਿਸਟਲ ਬਰਾਮਦ ਹੋਏ ਨੇ ਤੇ ਇੱਕ ਮੋਟਰਸਾਈਕਲ ਜਿਹੜਾ ਹੈ ਇਸ ਤੋਂ ਰਿਕਵਰ ਹੋਇਆ ਹੈ ਇਸ ਤੋਂ ਵੀ ਜਿਹੜੀ ਪੁੱਛਗਿੱਛ ਹੈ ਉਹ ਜਾਰੀ ਹੈ ਕਿਉਂਕਿ ਇਹ ਜਿਹੜੇ ਗਲੌਕ ਪਿਸਟਲ ਨੇ ਇਹ ਦਾਰੋਂ ਪਾਰ ਸਰਹੱਦੋਂ ਪਾਰ ਜਿਹੜੀ ਹੈ ਸਮਗਲਿੰਗ ਹੈ ਉਸ ਦੇ ਥਰੂ ਇਹਨੇ ਜਿਹੜੇ ਹੈ ਇਹ ਰਿਕਵਰ ਕੀਤੇ ਹੈ ਰਿਟਰੀਵ ਕੀਤੇ ਹੈ ਜਾਂ ਜਾਂ ਇਹ ਦੇਸੀ ਕਿਸੇ ਹੋਰ ਮੇਕ ਨੇ ਉਹ ਇਹ ਸਾਰੀ ਜਿਹੜੀ ਚੀਜ਼ਾਂ ਹੈ ਕੁਐਸਚਨਸ ਜਿਹੜੇ ਹੈ ਉਹ ਜਿਹੜੇ ਇਹ ਸਾਰੇ ਕਲੀਅਰ ਕੀਤੇ ਜਾ ਰਹੇ ਨੇ ਇਸ ਤੋਂ ਇਲਾਵਾ ਜਿਹੜਾ ਇੱਕ ਤੀਜਾ ਕੇਸ ਹੈਗਾ ਜਿਹਦੇ ਵਿੱਚ ਜਸਵਿੰਦਰ ਸਿੰਘ ਉਰਫ ਬੱਗਾ ਪਵਨਪਾਲ ਹਰ ਸੁਖਮਨ ਪ੍ਰੀਤ ਆਕਾਸ਼ ਮਸੀਤ ਬੇਅੰਤ ਉਰਫ ਬੇਅੰਤ ਇਹਨਾਂ ਕੋਲੋਂ ਤਿੰਨ ਗਲੌਕ ਪਿਸਟਲ ਇੱਕ ਗਲੌਕ ਪਿਸਟਲ ਤੇ 3 ਕਿਲੋ 500 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ ਇੱਕ 32 ਬੋਰ ਪਿਸਟਲ ਵੀ ਇਹਨਾਂ ਕੋਲੋਂ ਰਿਕਵਰ ਹੋਇਆ ਇਸ ਤਰੀਕੇ ਨਾਲ ਅਮਸਰ ਦਿਹਾਤੀ ਪੁਲਿਸ ਦੇ ਇਹਨਾਂ ਵੱਖ-ਵੱਖ ਮਾਮਲਿਆਂ ਦੇ ਵਿੱਚ 4 ਕਿਲੋ ਦੇ ਕਰੀਬਨ ਹਰਨ ਦੀ ਰਿਕਵਰੀ ਇੱਕ ਡੀਲਕਸ ਮੋਟਰਸਾਈਕਲ 3M 9mm ਗਲੌਕ ਪਿਸਟਲ ਇੱਕ 32 ਬੋਰ ਦਾ ਪਿਸਟਲ ਅਤੇ ਇੱਕ ਮੋਟਰਸਾਈਕਲ ਦੀ ਜਿਹੜੀ ਹੈ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ 2 ਦਿਨ ਪਹਿਲਾਂ ਹੀ ਜਿਹੜਾ ਸਾਡਾ ਇੱਕ ਆਪਰੇਸ਼ਨ ਚੱਲ ਰਿਹਾ ਸੀ ਜਿਹਦੇ ਵਿੱਚ 3 ਮੁਲਜ਼ਮ ਜਿਹੜੇ ਗ੍ਰਿਫਤਾਰ ਹੋਏ ਸਨ ਜਿਨ੍ਹਾਂ ਵਿੱਚੋਂ ਆਕਾਸ਼ਪ੍ਰੀਤ ਉਰਫ ਆਕਾਸ਼ ਜਿਹੜਾ ਹੈ ਮਸਤਗੜ ਥਾਣਾ ਖੇਮ ਕਰਨ ਦਾ ਇਸ ਦੇ ਨਾਲ ਇਸ ਦਾ ਸਾਥੀ ਗੁਰਬਖਸ਼ ਸਿੰਘ ਉਰਫ ਬੱਬਲ ਇਹ ਵੀ ਜਿਹੜਾ ਹੈ ਡੇਰਾ ਪੱਟੀ ਦਾ ਰਹਿਣ ਵਾਲਾ ਤਰਨਤਾਰਨ ਡਿਸਟ੍ਰਿਕਟ ਦਾ ਰਹਿਣ ਵਾਲਾ ਸੀ ਸਿਮਰਨਪ੍ਰੀਤ ਜਿਹੜਾ ਹੈ ਉਰਫ ਸਿੰਮੂ ਜਿਹੜਾ ਮੁਗਲ ਚੱਕ ਪੰਨੂਆ ਥਾਣਾ ਸਦਰ ਜਿਹੜਾ ਤਰਨਤਾਰਨ ਦਾ ਰਹਿ ਰਿਹਾ ਸੀ ਇਹਨਾਂ ਦੀ ਗ੍ਰਿਫਤਾਰੀ ਹੋਈ ਸੀ ਇਹਨਾਂ ਕੋਲੋਂ 450 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਰਿਕਵਰ ਹੋਈ ਸੀ ਇੱਕ ਸਕੋਡਾ ਗੱਡੀ ਮਿਲੀ ਸੀ ਤੇ ਇਸ ਤੋਂ ਇਲਾਵਾ ਜਿਹੜੀ ਇੱਕ ਰਿਵਾਲਵਰ ਜਿਹੜੀ ਹੈ ਉਵਿਨਾ ਕੋਲੋਂ ਰਿਕਵਰ ਹੋਈ ਸੀ ਇਸੇ ਕੇਸ ਦੇ ਵਿੱਚ ਪੁੱਛਗਿੱਛ ਅੱਗੇ ਇਹ ਸਾਹਮਣੇ ਆਇਆ ਹੈ ਕਿ ਇੱਕ ਪੰਜਾਬ ਪੁਲਿਸ ਦਾ ਹੀ ਜਿਹੜਾ ਹੈਗਾ ਜਿਹੜਾ ਮੁਲਾਜ਼ਮ ਹੈ ਉਹ ਉਹ ਇਹਨਾਂ ਦਾ ਕਿੰਗਪਿੰਨ ਸੀ ਨਾਂ ਅਜੇ ਕਿਸੇ ਕਾਰਨ ਕਰਕੇ ਅਸੀਂ ਰਿਵੀਲ ਨਹੀਂ ਕਰ 파 ਰਹੇ ਕਿਉਂਕਿ ਸਾਡਾ ਆਪਰੇਸ਼ਨ ਚੱਲ ਰਿਹਾ ਤੇ ਜਲਦੀ ਉਹਦੀ ਜਿਹੜੀ ਗ੍ਰਿਫਤਾਰੀ ਹੋ ਜਾਏਗੀ ਤੇ ਉਹਦੀ ਇਹ ਜਿਹੜੀ ਇਨਵੋਲਵਮੈਂਟ ਹੈਗੀ ਹੈ ਕਾਫੀ ਸੈਂਸੇਸ਼ਨਲ ਹੈ ਕਿ ਕਾਫੀ ਸਮੇਂ ਤੋਂ ਉਹ ਇਸ ਕੰਮ 'ਚ ਲੱਗਿਆ ਹੋਇਆ ਸੀ ਕਿਉਂਕਿ ਇਹ ਸਾਡੇ ਆਪਰੇਸ਼ਨ 'ਚ ਸਾਰਾ ਦਾ ਸਾਰਾ ਜਿਹੜਾ ਨੈਟਵਰਕ ਹੈ ਇਹ ਪਰਦਾ ਫਾਸ਼ ਕੀਤਾ ਗਿਆ ਇਸ ਦਾ ਤੇ ਇਹ ਜਿਹੜਾ ਹੈਗਾ ਮੁੱਖ ਦੋਸ਼ੀ ਜਿਹੜਾ ਹੈ ਦੀ ਗ੍ਰਫਤਾਰੀ ਜਲਦ ਕੀਤੀ ਜਾਏਗੀ ਇਸ ਪੂਰੇ ਦੇ ਪੂਰੇ ਆਪਰੇਸ਼ਨ ਦੇ ਵਿੱਚ ਹੁਣ ਤੱਕ 450 ਗ੍ਰਾਮ ਦੇ ਕਰੀਬਨ ਜਿਹੜੀ ਹੈਰਨ ਇੱਕ ਰਿਵਾਲਵਲ ਬੱਤੀ ਬੂਰ ਦਾ ਚਾਰ ਜ਼ਿੰਦਾ ਰੋਂ ਤੇ ਨਾਲ ਹੀ ਜਿਹੜੀ ਹੈ ਇੱਕ ਸਕੋਡਾ ਗੱਡੀ ਹੈ ਉਹਦੀ ਜਿਹੜੀ ਹੈ ਬਰਾਮਦਗੀ ਹੋਈ ਕੇਸ ਉਹਦੇ ਤੇ ਠੀਕ ਹੈ ਜਿਹੜੇ ਨਾਮ ਨਹੀਂ ਦੱਸ ਸਕਦੇ ਵੈਸੇ ਕਾਂਸਟੇਬਲ ਸੀ ਜਾਂ ਜੇ ਕਾਂਸਟੇਬਲ ਰੈਂਕ ਦਾ ਹੈਗਾ ਮੁਲਾਜ਼ਮ ਹੈਗਾ ਜਲਦੀ ਇਸ ਦਾ ਜਿਹੜਾ ਹੈਗਾ ਹੋਰ ਵੀ ਖੁਲਾਸੇ ਜਿਹੜੇ ਆ ਆਪਰੇਸ਼ਨ 'ਚ ਹੋਣਗੇ ਤੇ ਇਸ ਦੇ ਨਾਲ ਜਿਹੜੀ ਆ ਅਸੀਂ ਗੱਲ ਕਰਦੇ ਆਂ ਕਿ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਅਸੀਂ ਆਇਡੈਂਟੀਫਾਈ ਕਰ ਰਹੇ ਆਂ ਤੇ ਜਿਹੜੇ ਜਿਹੜੇ ਵੀ ਇਸ ਤਰੀਕੇ ਦੇ ਜਿਹੜੇ ਮੁਲਾਜ਼ਮ ਜਿਹੜੇ ਐ ਇਲੀਗਲ ਐਕਟੀਵਿਟੀਆਂ ਐਂਟੀ ਸੋਸ਼ਲ ਐਕਟੀਵਿਟੀਆਂ ਐਂਟੀ ਨੈਸ਼ਨਲ ਐਕਟੀਵਿਟੀਆਂ ਇਹਨਾਂ ਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਦੇ ਖਿਲਾਫ ਜਿਹੜਾ ਹੈ ਸਖਤ ਸਖਤ ਜਿਹੜਾ ਐਕਸ਼ਨ ਲਿਆ ਜਾਏਗਾ ਤੇ ਇਸ ਪੂਰੇ ਦੇ ਪੂਰੇ ਜਿਹੜੇ ਇਹਦੇ ਵਿੱਚ ਵੀ ਅਸੀਂ ਜਿਹੜਾ ਹੈ ਇਹ ਐਕਸ਼ਨ ਲੈਣ ਜਾ ਰਹੇ ਆਂ ਪਾਕਿਸਤਾਨ ਨਾਲ ਕੋਈ ਲਿੰਕ ਇਹਦਾ ਹੁੰਦਾ ਹੁੰਦਾ ਜੀ ਬਿਲਕੁਲ ਜੀ ਕਰਾਸ ਬਾਰਡਰ ਇਹਨਾਂ ਦੇ ਲਿੰਗੁਏਜਸ ਜਿਹੜੇ ਆ ਉਹ ਕਾਫੀ ਸਾਹਮਣੇ ਆਏ ਨੇ ਇਹਨਾਂ ਦੇ ਜੋ ਵੀ ਅਸੀਂ ਇਹਨਾਂ ਦੇ ਫੋਨਸ ਵਗੈਰਾ ਦੇ ਜੋ ਹੋਰ ਡਿਟੇਲਸ ਹੈ ਜਾਂ ਹੋਰ ਇਹਨਾਂ ਦੀ ਜਿਹੜੀ ਪੁੱਛਗਿੱਛ ਹੈਗੀ ਆ ਉਹਨਾਂ ਦੇ ਵਿੱਚ ਜਦੋਂ ਕਰਾਸ ਐਗਜ਼ਾਮੀਨੇਸ਼ਨ ਹੋਈ ਹੈ ਜੋ ਇਹਨਾਂ ਨੇ ਦੱਸਿਆ ਉਸ ਤੋਂ ਬਾਅਦ ਤਾਂ ਉਹ ਸਾਰੀ ਦੀ ਸਾਰੀ ਰਿਵੀਲ ਕਰਦੀ ਹੈ ਕਿ ਕਿਤਨਾ ਕਿਤੇ ਇਹਨਾਂ ਦੇ ਜਿਹੜੇ ਹੈ ਥਰੂ ਅ ਇੰਟਰਨੈਟ ਜਿਹੜੇ ਹੈ ਇਹਨਾਂ ਦੇ ਉੱਧਰ ਲਿੰਕੇਜਸ ਰਹੇ ਨੇ ਸਰ ਇੱਥੇ ਨਜ਼ਰ ਆ ਕਿਸੇ ਦਾ ਇਹਨਾਂ ਜਾਂਚ ਦੇ ਵਿੱਚ ਪੁਛਕਿਸ ਦੇ ਵਿੱਚ ਆ ਗਿਆ ਹੜਕੇ ਇਹ ਸਾਡੀ ਸੋਰਸ ਇਨਫੋਰਮੇਸ਼ਨ ਦੇ ਰਾਹੀਂ ਵੀ ਤੇ ਕੁਝ ਸਰਵੇਲੈਂਸ ਦੇ ਦੌਰਾਨ ਜਿਹੜਾ ਹੈ ਇਹ ਚੀਜ਼ਾਂ ਸਾਹਮਣੇ ਆਈਆਂ ਨੇ ਤੇ ਇਹ ਸਾਰਾ ਦਾ ਸਾਰਾ ਜਿਹੜਾ ਹੁਣ ਅੱਗੇ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ ਇੱਕ ਲਵਪ੍ਰੀਤ ਸਿੰਘ ਲਵ ਜਿਹੜਾ ਪੜਿਆ ਸੀ ਇਹ ਉਹੀ ਬੰਦਾ ਹੈ ਜਿਹੜਾ ਜਿਹਦੀ ਤੁਸੀਂ ਜ਼ਿਕਰ ਕਰ ਰਹੇ ਨਹੀਂ ਨਹੀਂ ਉਹ ਲਵਪ੍ਰੀਤ ਸਿੰਘ ਲਵ ਜਿਹੜਾ ਮੁਹਾਲੀ ਦਾ ਰਹਿਣ ਵਾਲਾ ਸੀ ਅੰਮ੍ਰਿਤਸਰ ਲੋਪੋਕੇ ਥਾਣੇ 'ਚ ਜੋਬ ਕਰਦਾ ਸੀ ਨੇ ਉਹ ਦੱਸਾਂਗੇ ਤੁਹਾਨੂੰ ਜਲਦੀ ਦੱਸ ਦਾਂਗੇ ਸਾਨੂੰ ਇਹ ਹੈ ਕਿ ਇੱਕ ਵਾਰੀ ਆਪਰੇਸ਼ਨ ਜਿਹੜਾ ਕੰਪਲੀਟ ਹੋ ਜਾਏ ਇਸ ਦੀ ਗ੍ਰਿਫਤਾਰੀ ਹੋ ਜਾਏ ਫਿਰ ਅਸੀਂ ਉਹ ਵੀ ਕਰਾਂਗੇ ਸਰ ਇਹ ਕਿੰਨਾ ਕਿ ਡਿਫਿਕਲਟ ਹੋ ਗਿਆ ਕਿ ਜਦੋਂ ਪੁਲਿਸ ਮੁਲਾਜ਼ਮ ਹੀ ਗੋਰਤਾਂ ਦੇ ਇਨਵੋਲ ਹੋ ਗਏ ਉਹਦਾ ਰੀਜ਼ਨ ਕੀ ਹੈ ਦੇਖੋ ਜੀ ਸਭ ਤੋਂ ਜ਼ਿਆਦਾ ਇਹ ਕਿਸੇ ਆਈਆਰਬ ਦੇ ਨਾਲ ਅਟੈਚ ਹੈ ਇਹ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਤਣਾਤ ਨਹੀਂ ਹੈ ਪਰ ਜਿਵੇਂ ਵੀ ਇਹ ਰਿਵੋਲੂਸ਼ਨ ਹੋਈ ਹੈ ਕਿ ਇਹ ਮੁਲਾਜ਼ਮ ਜਿਹੜਾ ਹੈ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਵਿੱਚ ਇਨਵੋਲਵ ਹੈ ਇਹ ਜਿਹੜਾ ਸਾਡੇ ਵਾਸਤੇ ਵੱਡਾ ਚੈਲੰਜ ਹੈ ਇਸ ਤਰ੍ਹਾਂ ਦੇ ਬੰਦਿਆਂ ਨੂੰ ਜਿਹੜਾ ਹੈ ਆਇਡੈਂਟੀਫਾਈ ਕਰਨਾ ਕਿਉਂਕਿ ਆ ਮੁਲਾਜ਼ਮ ਉਰਜ ਦੇ ਵਿਚਕਾਰ ਰਹਿ ਕੇ ਇਦਾਂ ਦੇ ਕੰਮ ਕਰ ਰਹੇ ਨੇ ਤੇ ਉਹ ਸਾਡੇ ਲਈ ਵਾਕਈ ਬੜਾ ਚੈਲੰਜ ਹੈ ਸਰ ਬ੍ਰਾਂਟਿਕ ਨੱਕ ਡਰੋਨ ਵਧਿਆ ਕਿਉਂਕਿ ਅਗਰ ਪਿੱਤੇ ਕੁ ਸਮੇਂ ਦੀ ਰਿਕਵਰੀ ਦੀ ਗੱਲ ਕਰੀ ਤਾਂ ਰਿਕਵਰੀ ਬਹੁਤ ਜ਼ਿਆਦਾ ਉਹ ਸਦੇ ਕੋਈ ਮਿਸਿੰਗ ਵੀ ਹੋਈ ਹੋएगी ਕਿ ਕਿੰਨਾ ਕੁ ਉਧਰੋਂ ਇਸ ਵੇਲੇ ਦੇਖੋ ਜੀ ਜਿਵੇਂ ਬੀਐਸਐਫ ਫਰਸਟ ਲਾਈਨ ਆਫ ਡਿਫੈਂਸ ਤੇ ਪੰਜਾਬ ਪੁਲ ਸੈਕੰਡ ਲਾਈਨ ਆਫ ਡਿਫੈਂਸ ਨੂੰ ਮੈਨ ਕਰ ਰਹੇ ਨੇ ਸਾਡੀ ਬੜੀ ਵਧੀਆ ਕੋਆਰਡੀਨੇਸ਼ਨ ਚੱਲਦੀ ਹੈ ਤੇ ਜਿਵੇਂ ਤੁਸੀਂ ਕਿਹਾ ਕਿ ਇਹ ਡਰੋਨਸ ਦੀ ਜਿਹੜੀ ਰਿਕਵਰੀ ਬਹੁਤ ਹੋਈ ਹੈ ਇਸੇ ਕੋਆਰਡੀਨੇਸ਼ਨ ਦਾ ਇਸੇ ਅਲਰਟਨੈਸ ਦਾ ਤੇ ਇਸੇ ਐਕਟਿਵਲੀ ਡਿਊਟੀ ਕਰਨ ਦਾ ਨਤੀਜਾ ਹੈ ਕਿ ਅੱਜ ਜਿਹੜੇ ਐਨੇ ਡਰੋਨ ਵਗੈਰਾ ਜਿਹੜੇ ਹੈ ਉਹ ਰਿਕਵਰ ਹੋ ਰਹੇ ਨੇ ਇਹ ਸਾਰੀ ਦੀ ਸਾਰੀ ਜਿਹੜੀ ਕਾਉਂਟਰਬੈਂਟਸ ਦੀ ਰਿਕਵਰੀ ਹੈ ਇਹ ਇਸੇ ਪਾਸੇ ਵੱਲ ਇਸ਼ਾਰਾ ਵੀ ਕਰ ਰਹੀ ਹੈ ਕਾਉਂਟਰਬੈਂਟਸ ਦੀ ਧੁੰਦ ਦੀ ਸ਼ੁਰੂਆਤ ਹੋਈ ਹੈ ਧੁੰਦ ਸ਼ੁਰੂ ਹੋਣ ਦੇ ਨਾਲ ਕਿੰਨਾ ਕੁ ਐਫਰਟਸ ਵਧੇ ਉਦੋਂ ਜਿਹੜੀ ਸਮਗਰੀ ਸਾਡੀਆਂ ਮੀਟਿੰਗਸ ਹੋਈਆਂ ਨੇ ਜੀ ਬੀਐਸਐਫ ਦੇ ਨਾਲ ਕਿਉਂਕਿ ਧੁੰਦ ਦੇ ਨਾਲ ਜਿਹੜੀ ਹੈ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ ਉਹਨਾਂ ਨੂੰ ਵੀ ਕਾਫੀ ਡਿਫਿਕਲਟੀ ਆਉਂਦੀ ਹੈ ਅਸੀਂ ਜਿਹੜੀ ਇਹ ਪੈਟਰੋਲਿੰਗ ਪਾਰਟੀਜ਼ ਦਾ ਨੰਬਰ ਹੈ ਉਹ ਵਧਾਇਆ ਹੈ ਤੇ ਅਸੀਂ ਹੋਰ ਜਿਹੜੀ ਫੋਰਸ ਹੈ ਅਸੀਂ ਉਹ ਵੀ ਮੰਗ ਕੀਤੀ ਹੈ ਤੇ ਜਲਦੀ ਸਾਨੂੰ ਉਹ ਵੀ ਮਿਲ ਜਾਏਗੀ ਅਸੀਂ ਉਹਨਾਂ ਨੂੰ ਵੀ ਸੈਕੰਡ ਲਾਈਨ ਆਫ ਡਿਫੈਂਸ ਦੇ ਵਿੱਚ ਅਸੀਂ ਮੈਨ ਕਰਨ ਜਾ ਰਹੇ ਹਾਂ ਸੋ ਥੈਟ ਕਿ ਸਾਡੀ ਇਹ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਨੇ ਉਹ ਇਫੈਕਟਿਵਲੀ ਤੇ ਅਰਾਊਂਡ ਦਾ ਕਲੌਕ ਜਿਹੜੀਆਂ ਉਹ ਕੰਮ ਕਰ ਸਕਣ ਸਰ ਇਹ ਕੋਈ ਹੋਰ ਰਿਪੋਰਟ ਆਈ ਸੀ ਕੋਈ ਵੱਡੇ ਡਰੋਨ ਦੇ ਸਾਥੋਂ ਛੋਟੇ ਡਰੋਨ ਤੇਰਾ ਸਮਗਲਿੰਗ ਕੀਤੀ ਜਾ ਰਹੀ ਜਿਹਨਾਂ ਦੀ ਜਿਹੜੀ ਹੈ ਪਤਾ ਲੱਗਣਾ ਵੀ ਮੁਸ਼ਕਿਲ ਹੋ ਜਾਂਦਾ ਨਹੀਂ ਬਿਲਕੁਲ ਜੀ ਇਹ ਜਿਹੜੇ ਛੋਟੇ ਡਰੋਨ ਨੇ ਇੱਕ ਤਾਂ ਇਹਨਾਂ ਦੀ ਜਿਹੜੀ ਡਿਟੈਕਸ਼ਨ ਹੈਗੀ ਹੈ ਕਿਉਂਕਿ ਇਹ ਕਾਫੀ ਲੋ ਲੈਵਲ ਤੇ ਜਿਹੜੇ ਫਲਾਈ ਕਰ ਸਕਦੇ ਨੇ ਦੂਸਰਾ ਇਹਨਾਂ ਦੀ ਜਿਹੜੀ ਪੇ ਲੋਡ ਹੈ ਉਹ ਬੜਾ ਘੱਟ ਹੈ 500 ਗ੍ਰਾਮ ਦੇ ਕਰੀਬਨ ਜਿਹੜਾ ਇਹਨਾਂ ਦਾ ਪੇ ਲੋਡ ਹੈ ਤੇ ਇਸ ਦੇ ਨਾਲ ਹੀ ਜਿਹੜਾ ਹੈ ਜਿੱਥੇ ਵੀ ਪੇ ਲੋਡ ਘਟਿਆ ਹੈ ਉੱਥੇ ਵੈਪਨ ਦੀ ਜਿਹੜੀ ਹੈਗੀ ਹੈ ਉਦੀ ਵੀ ਸਮਗਲਿੰਗ ਨਾਲ ਹੋ ਰਹੀ ਹੈ ਪਰ ਜਿਵੇਂ ਜਿਵੇਂ ਸਾਡੀ ਜਿਹੜੀ ਅਲਰਟਨੈਸ ਤੇ ਡਿਊਟੀ ਜਿਹੜੀ ਹੈ ਮੁਸਤੈਦੀ ਨਾਲ ਕੀਤੀ ਜਾ ਰਹੀ ਹੈ ਤੁਸੀਂ ਦੇਖੋਗੇ ਕਾਫੀ ਵੈਪਨਸ ਜਿਹੜੇ ਨੇ ਛੋਟੇ ਗਲੌਕ 26 ਹੋ ਗਏ ਤੇ ਕੰਟਰਾਬੈਂਟਸ ਜਿਹੜੇ ਹੈ 500 ਗ੍ਰਾਮ ਦੇ ਕਰੀਬਨ ਜਿਹੜਾ ਪੈਕੇਟ ਆ ਰਿਹਾ ਹੁਣ ਉਹਦੇ ਕਾਫੀ ਨੰਬਰ ਆਫ ਇਨਸੀਡੈਂਟਸ ਦੇ ਵਿੱਚ ਰਿਕਵਰੀ ਹੋਈ ਹੈ ਸੋ ਅਸੀਂ ਜਿਹੜਾ ਹੈ ਇਹ ਸਾਰੇ ਦੀ ਜਿਹੜੀ ਹੈ ਹੋਰ ਵੱਧ ਤੋਂ ਵੱਧ ਜਿਹੜੀ ਹੈ ਇਸ ਚੀਜ਼ ਨੂੰ ਡੈਟਰੈਂਸ ਵਾਸਤੇ ਵੀ ਤੇ ਇਸ ਦੀ ਰਿਕਵਰੀ ਵਾਸਤੇ ਵੀ ਇਸ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਹੈ ਪੰਜਾਬ ਪੁਲਿਸ ਦਾ ਇਹਨੂੰ ਅਸੀਂ ਮਜ਼ਬੂਤ ਕਰਨ ਜਾ ਰਹੇ ਹਾਂ ਇਸ ਦੇ ਨਾਲ ਹੀ ਬੀਐਸਐਫ ਦੇ ਨਾਲ ਜਿਹੜਾ ਹੈ ਸਾਡੇ ਜੁਆਇੰਟ ਪੈਟ੍ਰੋਲਿੰਗਸ ਜਿਹੜੀਆਂ ਹਨ ਉਹਨਾਂ ਨੂੰ ਸਟਾਰਟ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜੀ ਬੀਐਸਐਫ ਤੇ ਸਾਡੀ ਕੋਆਰਡੀਨੇਸ਼ਨ ਹੈਗੀ ਹੈ ਅਸੀਂ ਉਹਨੂੰ ਹੋਰ ਕਿਵੇਂ ਅਸੀਂ ਵਧੀਆ ਕਰ ਸਕਦੇ ਹਾਂ ਇਸ ਦੇ ਲਈ ਅਸੀਂ ਮੀਟਿੰਗਸ ਵੀ ਕੀਤੀਆਂ ਨੇ ਤੇ ਹੁਣ ਦੋ ਤਿੰਨ ਦਿਨ ਦੇ ਵਿੱਚ ਅਸੀਂ ਹੋਰ ਵੀ ਮੀਟਿੰਗਸ ਇਹਨਾਂ ਦੀਆਂ ਕਰਨ ਜਾ ਰਹੇ ਹਾਂ ਕਿਉਂਕਿ ਅੱਗੇ ਜਿਹੜਾ ਹੈ ਜਿਵੇਂ ਤੁਸੀਂ ਕਿਹਾ ਸਰਦੀ ਦਾ ਮੌਸਮ ਹੈ ਧੁੰਦ ਬਹੁਤ ਪਏਗੀ ਤੇ ਜਿਹੜਾ ਹੈ ਲਾ ਇਨਫੋਰਸਮੈਂਟ ਵੱਡਾ ਚੈਲੰਜਿੰਗ ਹੋ ਜਾਂਦਾ ਹੈ ਕਿਉਂਕਿ ਜਿਹੜਾ ਡਰੋਨ ਹੈ ਕਿਉਂਕਿ ਉਹ ਛੋਟਾ ਡਰੋਨ ਹੈ ਲੋ ਜਿਹੜਾ ਹਾਈਟ ਤੇ ਉਹ ਫਲਾਈ ਕਰਦਾ ਹੈ ਇਹ ਵੀ ਇੱਕ ਵੱਡਾ ਚੈਲੰਜ ਹੈ ਤੇ ਨੰਬਰ ਆਫ ਡਰੋਨਸ ਇਸ ਤਰੀਕੇ ਨਾਲ ਕਾਫੀ ਵੱਧ ਵੀ ਰਹੇ ਨੇ ਪਰ ਉਸੇ ਜਿਵੇਂ ਜਿਵੇਂ ਵੱਧ ਰਹੇ ਨੇ ਉਸ ਉਹਨਾਂ ਦੀ ਰਿਕਵਰੀ ਤੇ ਇਹਨਾਂ ਨੂੰ ਜਿਹੜਾ ਹੈ ਇਹਨਾਂ ਦੀ ਇੰਟਰਵੈਂਸ਼ਨ ਤੇ ਇਹਨਾਂ ਨੂੰ ਇੰਟਰਸੈਪਸ਼ਨ ਜਿਹੜੀ ਹੋ ਰਹੀ ਹੈ ਉਹ ਵੀ ਨੰਬਰ ਵਧਿਆ ਹੈ ਸਰ ਜਿਹੜੀ ਕ੍ਰਾਸ ਬਾਰਡਰ ਤੋਂ ਡਰੋਨ ਦਾ ਮੂਵਮੈਂਟ ਕੰਬੀ ਫਿਰ ਲਾਈ ਸੈਕੰਡ ਲਾਈਨ ਆਫ ਡਿਫੈਂਸ ਪੰਜਾਬ ਪੁਲਿਸ ਹੈ ਔਰ ਅਮਸਰ ਹੂਰ ਪੁਲਿਸ ਵੀ ਹੁੰਦੀ ਹੈ ਕਿੰਨਾ ਕਿ ਸਾਰੇ ਜਿਵੇਂ ਮੰਗੇ ਨੇ ਗੱਲ ਕੀਤੀ ਧੁੱਲਦਾ ਇਹ ਪਹਿਲਾ ਹੀ ਏਰੀਆ ਤੁਹਾਡੇ ਅੰਦਰੋਂ ਬਸ਼ਹਿਰ ਚ ਵੀ ਰਕਬਲੀ ਹੋ ਰਹੀ ਹੈ ਤੁਹਾਡੀ ਕਿ ਤੁਹਾਡੇ ਲਈ ਕਿੰਨਾ ਕਿ ਤਣਾਵੀ ਭਰਿਆ ਰਹਿੰਦਾ ਸਾਰੇ ਸਾਰਾ ਇਸ ਪਾਸੇ ਕਿਉਂਕਿ ਥਾਣੇ ਦੇ ਗਿਣਤੀ ਦੇ ਪੰਜ ਇਸ ਪਾਸੇ ਨੇ ਜੀ ਤਾਂ ਫੋਰਸ ਐਕਸਟਰਾ ਇਸ ਪਾਸੇ ਡਿਪਲੋਇ ਹੋ ਗਈ ਜੀ ਬਿਲਕੁਲ ਜੀ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਸੈਕੰਡ ਲਾਈਨ ਆਫ ਡਿਫੈਂਸ ਦੇ ਵਿੱਚ ਜਿਹੜੇ ਪੰਜਾਬ ਪੁਲਿਸ ਹੈਗੀ ਹੈ ਅਸੀਂ ਉਹਨੂੰ ਸਟਰੈਂਥਨ ਕਰਨ ਜਾ ਰਹੇ ਆ ਅਸੀਂ ਨੰਬਰ ਆਫ ਪੈਟਰੋਲਿੰਗ ਪਾਰਟਿਸ ਨੰਬਰ ਆਫ ਸੈਕੰਡ ਲਾਈਨ ਆਫ ਡਿਫੈਂਸ ਨਾਕਾਸ ਇਹਨਾਂ ਨੂੰ ਵਧਾ ਰਹੇ ਆ ਇਹਨਾਂ ਨੂੰ ਸ਼ਿਫਟਿੰਗ ਵੀ ਕਰ ਰਹੇ ਆ ਤੇ ਸਾਡੀ ਜਿਹੜੀ ਸਟਰੈਟਜੀ ਹੈ ਅਕੋਰਡਿੰਗ ਟੂ ਦਾ ਸਿਚੁਏਸ਼ਨ ਉਹ ਚੇਂਜ ਵੀ ਹੋਏਗੀ ਬੀਐਸਐਫ ਦੇ ਨਾਲ ਅਸੀਂ ਮੀਟਿੰਗਸ ਕੀਤੀਆਂ ਨੇ ਅਸੀਂ ਉਹਨਾਂ ਦੇ ਨਾਲ ਪੂਰਾ ਕੋਆਰਡੀਨੇਸ਼ਨ ਦੇ ਵਿੱਚ ਅਸੀਂ ਕੰਮ ਕਰ ਰਹੇ ਆ ਤੇ ਜਿੱਥੋਂ ਤੱਕ ਮੌਸਮ ਦਾ ਧੁੰਦ ਦਾ ਸਵਾਲ ਹੈ ਹਰ ਇੱਕ ਸਾਲ ਸਾਡੇ ਕੋਲੇ ਚੈਲੰਜ ਹੁੰਦਾ ਹੈ ਅਸੀਂ ਇਸ ਵਾਰ ਵੀ ਇਸ ਚੈਲੰਜ ਨੂੰ ਜਿਹੜਾ ਹੈ ਬਖੂਬੀ ਜਿਹੜਾ ਹੈ ਫੇਸ ਕਰਾਂਗੇ ਤੇ ਇਹਨੂੰ ਓਵਰਕਮ ਕਰਕੇ ਜਿਹੜਾ ਸਾਡੀ ਪਾਰਟੀਆਂ ਨੇ ਉਹ ਵੱਧ ਤੋਂ ਵੱਧ ਜਿਹੜਾ ਹੈ ਇਸ ਚੀਜ਼ ਨੂੰ ਡੈਕਟਰ ਕਰਨ ਲਈ ਇਸ ਨੂੰ ਰੋਕਣ ਲਈ ਜਿਹੜੇ ਹੈ ਉਹ ਵਚਨਬਾਤੀ ਸਰ ਇਹ ਛੋਟਾ ਜਿਹਾ ਕੁਸਚਨ ਕਰੋ ਸਰ ਇਹ ਛੋਟਾ ਜਿਹਾ ਕੁਸਚਨ ਹੈ ਦੇਖੋ ਜਿਵੇਂ ਤੁਸੀਂ ਵੀ ਕਿਹਾ ਕਿ ਹਰ ਸਾਲ ਇਹ ਫੁੰਡਕਾਰਨਾ ਸੀ ਥੋੜੇ ਜਿਹੇ ਸਪੱਤ ਜਿਆਦਾ ਹੋ ਜਾਂਦੇ ਆ ਸਰ ਇਹ ਮੁੱਦਾ ਕੋਈ ਨਵਾਂ ਨਹੀਂ ਹੈਗਾ ਤੁਹਾਨੂੰ ਵੀ ਪਤਾ ਹੈ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਡਰੋਨ ਆ ਵੀ ਰਹੇ ਨੇ ਤੁਸੀਂ ਪੜਤੀ ਰਹੇ ਹੋ ਪਰ ਸਰ ਇੱਥੇ ਗੱਲ ਇਹ ਹੈ ਕਿ ਕੋਈ ਐਮਪੀ ਡਰੋਨ ਡੰਸ ਜਿਹੜੀਆਂ ਸੀਗੀਆਂ ਉਹਨਾਂ ਦਾ ਜ਼ਿਕਰ ਕੀਤਾ ਗਿਆ ਸੀਗਾ ਪੰਜਾਬ ਦੇ ਰਾਜਪਾਲ ਵੱਲੋਂ ਆਈ ਸੀ ਕੀ ਹਮੇਸ਼ਾ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਲਾਇਆ ਜਾਣਗੇ ਤੁਹਾਡੀ ਕੋਈ ਪੰਜਾਬ ਸਰਕਾਰ ਦੇ ਨਾਲ ਇਸ ਇਸ ਮੁੱਦੇ ਨੂੰ ਲੈ ਕੇ ਕੋਈ ਇੰਟਰੈਕਸ਼ਨ ਹੋਈ ਹੈ ਕਿ ਕਦੋਂ ਤੱਕ ਉਹ ਸਿਸਟਮ ਆਏਗਾ ਜਾਂ ਕੇਂਦਰ ਸਰਕਾਰ ਦੇ ਨਾਲ ਕੋਈ ਵੀ ਕੱਲ ਹੈ ਕਾਫੀ ਲੰਬੇ ਸਮੇਂ ਨੂੰ ਦੇਖੀ ਇਹ ਹੱਤੀ ਨਹੀਂ ਹੈ ਇਹਨਾਂ ਨੂੰ ਪੜੇ ਵੀ ਜਾਣੇ ਨਹੀਂ ਵੀ ਫੜੇ ਜਾਣੇ ਪਰ ਇਹਨਾਂ ਨੂੰ ਰੋਕਣ ਵਾਸਤੇ ਕੋਈ ਸਿਸਟਮ ਲਗਾਇਆ ਜਾਏਗਾ ਬਿਲਕੁਲ ਜੀ ਜਿਹੜਾ ਮਾਨਯੋਗ ਰਾਜਪਾਲ ਜੀ ਨੇ ਆਪਣੇ ਬਾਰਡਰ ਵਿਲੇजेस ਦੇ ਦੌਰੇ ਦੇ ਦੌਰਾਨ ਗੱਲ ਕਹੀ ਸੀ ਮੈਂ ਉਹਨੂੰ ਥੋੜਾ ਐਲੈਬ੍ਰੇਟ ਕਰ ਦਿੰਦਾ ਉਹਦੇ ਵਿੱਚ ਇਸ ਤਰੀਕੇ ਨਾਲ ਹੈ ਕਿ ਬੀਐਸਐਫ ਵੱਲੋਂ ਵੀ ਤੇ ਆਰਮੀ ਵੱਲੋਂ ਵੀ ਜਿਹੜੇ ਐਂਟੀ ਡਰੋਨ ਸਿਸਟਮਸ ਨੇ ਉਹ ਐਡਵਾਂਸ ਸਟੇਜ ਦੇ ਵਿੱਚ ਉਹਨਾਂ ਦੀ ਟੈਸਟਿੰਗ ਚੱਲ ਰਹੀ ਹੈ ਤੇ ਜਿਵੇਂ ਕਈ ਜਗ੍ਹਾ ਉਹ ਡਿਪਲੋਏ ਵੀ ਕੀਤੇ ਗਏ ਨੇ ਤੇ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਅਸੈਸ ਹੋ ਰਹੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਕਿਉਂਕਿ ਜਿਵੇਂ ਅੰਮ੍ਰਿਤਸਰ ਰੂਰਲ ਦੇ ਵਿੱਚ ਹੀ ਕਰੀਬਨ 100 ਕਿਲੋਮੀਟਰ ਦੇ ਕਰੀਬਨ ਜਿਹੜਾ ਹੈ ਸਾਰਾ ਦਾ ਸਾਰਾ ਆਪਣੇ ਕੋਲ ਬਾਰਡਰ ਪੈਂਦਾ ਹੈ ਉਸ ਤੋਂ ਇਲਾਵਾ ਤਰਨਤਾਰਨ ਜਾਂ ਹੋਰ ਜਿਹੜੇ ਹੈ ਸਰਹੱਦੀ ਜ਼ਿਲ੍ਹੇ ਵੀ ਆ ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਸਾਡੇ ਕੋਲ ਪੰਜ ਜਿਹੜੇ ਹੈ ਸਰਹੱਦੀ ਅੰਮ੍ਰਿਤਸਰ ਉਰੰਦ ਦੇ ਵਿੱਚ ਥਾਣੇ ਨੇ ਸੋ ਇਹ ਸਾਰੀ ਜਗ੍ਹਾ ਤੇ ਜਿਵੇਂ ਜਿੱਥੇ ਜਿੱਥੇ ਸਿਸਟਮ ਲਗਾਇਆ ਜਾਣਾ ਹੈ ਟੈਸਟਿੰਗ ਚੱਲ ਰਹੀ ਹੈ ਤੇ ਜਲਦੀ ਜਿਹੜੀ ਹੈ ਬੀਐਸਐਫ ਵੱਲੋਂ ਤੇ ਆਰਮੀ ਵੱਲੋਂ ਇਹਨਾਂ ਦੀ ਜਿਹੜੀ ਹੈ ਡਿਪਲॉयਮੈਂਟ ਕੀਤੀ ਜਾਵੇਗੀ ਉਸ ਤੋਂ ਬਾਅਦ ਜਿੱਥੇ ਤੱਕ ਪੰਜਾਬ ਪੁਲਿਸ ਦਾ ਸਵਾਲ ਹੈ ਅਸੀਂ ਆਪਣੀ ਕਨਸਰਨਸ ਜਿਹੜੀਆਂ ਨੇ ਟਾਈਮ ਟੂ ਟਾਈਮ ਬੀਐਸਐਫ ਦੀ ਮੀਟਿੰਗਸ ਦੇ ਵਿੱਚ ਜਾ ਸਰਕਾਰ ਦੇ ਨਾਲ ਜਿੰਨੀਆਂ ਵੀ ਮੀਟਿੰਗਸ ਹੁੰਦੀਆਂ ਨੇ ਅਸੀਂ ਉਹਦੇ ਵਿੱਚ ਉਹ ਕਨਸਰਨ ਜਿਹੜੀ ਆ ਆਪਣੀਆਂ ਭੇਜਦੇ ਰਹਿੰਦੇ ਆ ਤੇ ਸਾਨੂੰ ਪ੍ਰੋਪਰਲੀ ਜਿਹੜਾ ਹੈ ਇਸ ਦਾ ਰਿਸਪੌਂਡ ਰਿਸਪੌਂਸ ਵੀ ਮਿਲਦਾ ਰਹਿੰਦਾ ਸਾਨੂੰ ਰਿਸੋਰਸਸ ਵਗੈਰਾ ਅਕੋਰਡਿੰਗਲੀ ਮਿਲਦੇ ਰਹਿੰਦੇ ਨੇ ਜਿੱਥੋਂ ਤੱਕ ਫਰਸਟ ਲਾਈਨ ਆਫ ਡਿਫੈਂਸ ਬੀਐਸਐਫ ਦਾ ਸਵਾਲ ਹੈ ਉਹਨਾਂ ਨੇ ਕੁਝ ਐਂਟੀ ਡਰੋਨ ਸਿਸਟਮ ਆਪਣਾ ਜਿਹੜਾ ਹੈ ਡਿਵੈਲਪ ਕਰਕੇ ਇਹਨੂੰ ਡਿਪਲੋਏ ਵੀ ਕੀਤਾ ਤੇ ਉਸ ਦੇ ਕਾਫੀ ਅਸਰ ਵੀ ਦੇਖਣ ਨੂੰ ਮਿਲਿਆ ਹੈ ਕਈ ਜਗ੍ਹਾ ਤੋਂ ਜਿੱਥੇ ਸਾਨੂੰ ਇੰਟੈਰੋਗੇਸ਼ਨਸ ਵੀ ਇਹ ਗੱਲਾਂ ਸਾਹਮਣੇ ਆਈਆਂ ਕਿ ਕਈ ਜਗ੍ਹਾ ਜਿਹੜਾ ਹੈ ਡਰੋਨ ਜਿਹੜਾ ਹੈ ਉਹ ਡਿੱਗਿਆ ਹੀ ਇਸੇ ਕਰਕੇ ਹੈ ਕਿਉਂਕਿ ਉਸ ਟਾਈਮ ਜਿਹੜਾ ਹੈ ਐਂਟੀ ਡਰੋਨ ਸਿਸਟਮ ਜਿਹੜਾ ਹੈ ਉਹ ਕੰਮ ਕਰ ਰਿਹਾ ਸੀ ਸੋ ਇਹ ਚੀਜ਼ਾਂ ਜਿਹੜੀਆਂ ਹੈ ਇਹ ਔਨ ਪ੍ਰੋਸੈਸ ਚੱਲ ਰਹੀਆਂ ਹਨ ਪਰ ਡਰੋਨ ਸਾਰੇ ਜਿਸ ਤਰ੍ਹਾਂ ਪਹਿਲਾਂ ਸੀ ਕਿ ਡਰੋਨ ਉਧਰੋਂ ਆਉਂਦੇ ਸੀ ਇੱਕ ਪਿੱਛੇ ਇਹ ਵੀ ਰਿਪੋਰਟ ਹੈ ਕਿ ਬਾਰਡਰ ਬੈਲਟ 'ਚ ਕੁਝ ਲੋਕ ਜਿਹੜੇ ਤੰਦੇ ਨਾਲ ਜੁੜੇ ਹੈ ਉਹਨਾਂ ਨੇ ਆਪਣੇ ਡਰੋਨ ਰੱਖੇ ਹੋਏ ਡਰੋਨ ਭੇਜਦੇ ਉਧਰੋਂ ਕਨਫਾਈਨਮੈਂਟ ਲੈ ਕੇ ਵਾਪਸ ਆਉਂਦੇ ਦੇਖੋ ਜੀ ਇਹਦੇ ਵਿੱਚ ਦੋਨੇ ਚੀਜ਼ਾਂ ਹੈਗੀਆਂ ਸੀ ਪਹਿਲਾ ਜਿਹੜਾ ਹੈ ਉਧਰੋਂ ਇਧਰ ਆਣ ਦਾ ਵੀ ਸਿਲਸਿਲਾ ਸੀ ਫਿਰ ਬਾਅਦ ਦੇ ਵਿੱਚ ਕਈ ਇੰਟਰੋਗੇਸ਼ਨਸ ਇਹ ਚੀਜ਼ ਵੀ ਸਾਹਮਣੇ ਆਈ ਸੀ ਤੇ ਹੁਣ ਇਹ ਚੀਜ਼ ਜਿਹੜੀ ਇਹ ਕਾਫੀ ਘਟ ਗਈ ਹੈ